ਥਾਣੇਦਾਰ ਸਾਹਿਬ, ਮੇਰੀ ਰਿਪੋਰਟ ਲਿਖੋ। ਆ ਮੇਰੇ ਗਵਾਂਢੀ ਲੜਦੇ ਰਹਿੰਦੇ ਨੇ, ਇਹ ਘਰ ਵਾਲੀ ਘਰ ਵਾਲਾ ਚੌਵੀ ਘੰਟੇ ਡਿਸ਼ੂ ਡਿਸ਼ੂ ਕਰਦੇ ਰਹਿੰਦੇ ਨੇ। ਮੇਰਾ ਸੁੱਖ ਚੈਨ, ਮੇਰੀ ਰਾਤਾਂ ਦੀ ਨੀਂਦ ਇਹਨਾਂ ਨੇ ਹਰਾਮ ਕੀਤੀ ਪਈ ਐ। ਮੈਨੂੰ ਬਚਾਓ ਥਾਣੇਦਾਰ ਸਾਹਿਬ। ਇਹ ਕਿਉਂ ਭਾਈ, ਤੁਸੀਂ ਲੜਦੇ ਕਿਉਂ ਰਾਤ ਨੂੰ? ਹੈਂ? ਇੱਕ ਦੂਜੇ ਦੀ ਕੁੱਟਮਾਰ ਕਰਦੇ ਹੋ? ਓ ਇਹਦੀ ਕੀ ਮਜਾਲ ਮੇਰੀ ਕੁੱਟਮਾਰ ਕਰੂ ਇਹ।
ਮੈਂ ਵੀ ਨਹੀਂ ਡਰਦੀ ਹੈਗੀ, ਮੇਰੀ ਕੁੱਟ ਮਾਰ ਕੌਣ ਕਰੂਗਾ? ਤੂੰ ਕਰੇਗਾ? ਹਾਂ।
ਓਹੋ, ਉਹ ਤੁਸੀਂ ਇੱਥੇ ਹੀ ਲੜਨ ਲੱਗ ਗਏ ਜਰੇ ਹੈਂ, ਤਾਂ ਹੀ ਤਾਂ ਤੁਹਾਡੀ ਲੜਾਈ ਤੋਂ ਗਵਾਂਢੀ ਤੰਗ ਹੁੰਦੇ ਆ। ਉਹ ਮੈਂ ਤਾਂ ਨਹੀਂ ਲੜਦਾ, ਇਹੀ ਲੜਦੀ ਆ।
ਮੈਂ ਤਾਂ ਨਹੀਂ ਕਲੇਸ਼ ਕਰਦੀ, ਇਹੀ ਕਰਦੀ ਦਿਨ ਰਾਤ। ਹਾਂ।
ਹਾਏ ਓਏ ਓਏ, ਤਾਂ ਇੱਥੇ ਵੀ ਨਹੀਂ ਹਟਦੇ ਥਾਣੇਦਾਰ, ਤੂੰ ਕਰ ਕੁਛ।
ਥਾਣੇਦਾਰ ਕੀ ਕਰੂਗਾ? ਆ ਜੇ ਜਿਹੜਾ ਮਰਜੀ, ਮੈਂ ਕਿਹੜਾ ਡਰਦੀ ਆ, ਮੇਰਾ ਕੀ ਕਸੂਰ ਆ ਕੋਈ?
ਹੋਰ ਫਿਰ ਮੇਰਾ ਕਸੂਰ ਆ? ਓਏ ਓਏ, ਤੁਸੀਂ ਚੁੱਪ ਕਰ ਜੋ।
ਨਾ ਮੈਂ ਕਿ ਚੁੱਪ ਕਰਾਂ? ਤੂੰ ਲਿਖ ਲੈ ਰਿਪੋਰਟ ਜਿਹੜੀ, ਜਿਹੜਾ ਕੁਛ ਹੁੰਦਾ ਕਰ ਲੈ। ਹਾਂ।
ਹਾਂ, ਉਹ ਲਿਖ ਲਾ, ਲਿਖ ਲਾ, ਮੈਂ ਕੀ ਡਰਦਾ ਤਾਂ ਇੱਥੋਂ, ਮੈਂ ਨਹੀਂ ਡਰਦਾ ਗਏ ਤੋਂ। ਓਏ ਹਾਏ ਓਏ ਓਏ, ਮੈਂ ਕੋਈ ਰਿਪੋਰਟ ਨਹੀਂ ਲਿਖਦਾ ਥਾਣੇ 'ਚ, ਰੌਲਾ ਨਾ ਪਾ ਮੇਰੇ ਭਾਈ। ਓ ਚਾਚਾ, ਓ ਚਾਚਾ, ਤੂੰ ਆਪਦਾ ਘਰ ਬਦਲ ਲਾ, ਇਹਨਾਂ ਨੇ ਨਹੀਂ ਬਦਲਣਾ ਓਏ।